ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਲਈ ਸ਼ਾਮ ਦੇ 4 ਵਜੇ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। Most demanded suits ਨੇ। ਇੱਕ ਵਾਰੀ ਆਪਾਂ ਪਸ਼ਮੀਨੇ ਦੇ ਵਰਕ ਵਾਲੇ ਸੂਟ ਪਾਏ ਸੀ ਬਹੁਤ ਜੈਨੂਅਨ ਪ੍ਰਾਈਸ ਤੇ, ਤੇ ਹੁਣ ਉਹਦੇ ਨਾਲ ਮਿਲਦੇ ਜੁਲਦੇ ਆਪਾਂ ਹੋਰ ਬਹੁਤ ਸਾਰੇ ਬਲਕ ਦੇ ਵਿੱਚ ਸੂਟ ਲੈ ਕੇ ਆਂਦੇ ਨੇ। ਸੋ ਫਟਾਫਟ ਆਪਣਾ ਆਰਡਰ ਹੈ ਜਿਹੜਾ ਉਹ ਪਾ ਦੇਣਾ। ਜਿਹੜਾ ਆਰਡਰ ਪਾਉਣਾ ਹੈਗਾ, ਫਟਾਫਟ ਨਾਲ ਦੀ ਨਾਲ ਚੱਕ ਲੈਣਾ। ਇਹ ਨਾ ਕਰਿਆ ਕਰੋ ਕਿ ਕੱਲ੍ਹ ਨੂੰ ਸ਼ਾਮ ਨੂੰ ਪੇਮੈਂਟ ਪਾਉਂਗੀ ਤੇ ਅਗਲੇ ਦਿਨ ਕਹਿ ਦਿੰਦੇ ਹੋ ਕਿ ਸੌਰੀ ਜੀ, ਤੁਸੀਂ ਕਿਸੇ ਹੋਰ ਨੂੰ ਦੇ ਦਿਓ। ਉਹ ਕੰਮ ਨਹੀਂ ਕਰਨਾ ਹੈਗਾ। ਜਿਹਦੀ ਪੇਮੈਂਟ ਆ ਗਈ, ਅਸੀਂ ਫਟਾਫਟ ਉਹਨੂੰ ਦੇ ਦੇਣਾ ਹੈਗਾ, ਠੀਕ ਹੈ ਜੀ। ਲਓ ਜੀ, ਪਹਿਲਾ ਸੂਟ ਕੁਮਕੁਮ ਪਸ਼ਮੀਨਾ ਰਹੂਗਾ ਜੀ ਏਕੇ ਟੈਕਸ ਦਾ। ਬਹੁਤ ਪਿਆਰਾ ਸੂਟ ਹੋਊਗਾ, ਵਰਕ ਬਹੁਤ ਸੋਹਣਾ ਹੋਊਗਾ। ਕਲਰ ਦੇਖ ਲਓ। ਲਓ ਜੀ, ਬਹੁਤ ਹੀ ਸੋਹਣਾ ਜਿਹਾ ਕਲਰ ਤੇ ਬਹੁਤ ਸੋਹਣਾ ਪ੍ਰਿੰਟ। 5 ਮੀਟਰ ਦਾ ਸੂਟ ਆਊਗਾ ਜੀ ਤੁਹਾਡੇ ਕੋਲ ਇਹ। ਲਓ ਜੀ, ਬਹੁਤ ਖੂਬਸੂਰਤ ਵਰਕ ਹੋਇਆ ਵਾ, ਨੇੜੇ ਕਰਕੇ ਦਿਖਾ ਦੇ ਬੀਬੀ। ਲਓ, ਘੇਰਾ ਨਾਪ ਕੇ ਦੱਸ ਦਿੰਦੇ ਆ ਤੁਹਾਨੂੰ। ਘੇਰਾ ਹੈਗਾ ਜੀ 25.5। ਬਹੁਤ ਸਾਰੀਆਂ ਭੈਣਾਂ ਦੀ ਉਸ ਦਿਨ ਪ੍ਰੋਬਲਮ ਰਹੀ ਕਿ ਘੇਰਾ ਘੱਟ ਰਹਿ ਗਿਆ। ਇਹਨਾਂ ਦਾ ਘੇਰਾ ਬਹੁਤ ਹੈ, 25.5 ਘੇਰਾ ਹੈਗਾ ਜੀ। ਲੈਂਥ ਨਾਪ ਦਿੰਨੇ ਆ। ਲੈਂਥ ਹੈਗੀ ਹੈ ਜੀ 43। ਤੁਸੀਂ 44 ਤੱਕ ਲਿਜਾ ਸਕਦੇ ਹੋ ਆਰਾਮ ਨਾਲ। ਤੇ ਹੁਣ ਤੁਸੀਂ ਇਹਦਾ ਵਰਕ ਦੇਖੋ, ਬਹੁਤ ਸਫਾਈ ਦਾ ਵਰਕ ਹੈ, ਬਹੁਤ ਜ਼ਿਆਦਾ। ਤੇ ਕਲਰ ਕਿਹੜਾ ਵੀ, ਇਹ ਕਿਹੜਾ ਕਲਰ ਹੋਊਗਾ? ਸਹੀ ਆ ਰਿਹਾ ਕਲਰ?
ਕਲਰ ਸਹੀ ਹੈ।
ਵਾਈਨ ਮਜੰਟਾ ਜਾਂ ਇਹ ਟੂ ਟੋਨ ਜਾਂ ਪਸ਼ਮੀਨਾ ਜੀ। ਇਹਦੇ ਵਿੱਚ ਨਾ ਇੱਕ ਬਲੈਕ ਦਾ ਥ੍ਰੈਡ ਜਿਹਾ ਵੀ ਆ ਰਿਹਾ ਨਾਲ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਇਹਦਾ ਬਾਜੂ ਦਾ ਵਰਕ।
ਇੱਥੇ ਕਲਰ ਸਹੀ ਆ, ਆਹ ਕਲਰ ਬਸ।
ਸਹੀ ਹੈ। ਲਓ, ਆ ਦੇਖੋ ਜੀ, ਇਹਦਾ ਇਹ ਹੈਗਾ ਬਾਜੂ ਦਾ ਵਰਕ। ਪਸ਼ਮੀਨਾ ਬਹੁਤ ਪਿਆਰਾ ਹੋਊਗਾ, ਬਹੁਤ ਜ਼ਿਆਦਾ ਸੋਹਣਾ, ਸੌਫਟਨੈਸ ਬਹੁਤ ਜ਼ਿਆਦਾ ਹੈਗੀ ਹੈ। ਬਾਜੂ ਵਰਕ, ਘੇਰਾ ਵਰਕ ਐਂਡ ਪੈਨਲ ਵਰਕ, ਠੀਕ ਹੈ ਜੀ। ਤੇ ਪ੍ਰਾਈਸ ਕੁਝ ਵੀ ਨਹੀਂ ਹੈਗੀ, ਪ੍ਰਾਈਸ ਹੈਗੀ ਹੈ ਸਿਰਫ 1125 ਰੁਪਏ, 1125। ਲਓ ਜੀ, ਨੈਕਸਟ ਹੈਗਾ ਪੈਟਰੋਲ ਕਲਰ।
ਰੰਗ ਸਹੀ ਹੈ।
ਆ ਲਓ ਜੀ, ਕਲਰ ਤੁਸੀਂ ਸਹੀ ਦੇਖ ਰਹੇ ਹੋਵੋਗੇ। ਇਹ ਪੀਕੌਕ ਨਾਲੋਂ ਥੋੜਾ ਡਿਫਰੈਂਟ ਹੁੰਦਾ ਹੈ, ਜਿਹਨੂੰ ਆਪਾਂ ਪੈਟਰੋਲ ਕਲਰ ਕਹਿ ਦਿੰਦੇ ਆ, ਠੀਕ ਹੈ ਜੀ।
ਸਹੀ ਕਲਰ ਹੈ।
ਹਾਂ, ਉਸੇ ਤਰ੍ਹਾਂ ਦਾ ਹੀ ਵਰਕ ਮਿਲੂਗਾ, ਉੱਪਰ ਤੱਕ ਓਨਾ ਹੀ ਘੇਰਾ ਮਿਲੂਗਾ, 25.5, ਲੈਂਥ ਹੋਊਗੀ 43.5, ਠੀਕ ਹੈ। ਉਦਾਂ ਹੀ ਬਾਜੂ ਤੇ ਵਰਕ ਆਊਗਾ।
ਲਓ ਜੀ, ਤੇ ਪ੍ਰਾਈਸ ਹੈਗੀ ਹੈ 1125 ਰੁਪਏ। ਹਰ ਇੱਕ ਦੀ ਰੇਂਜ ਚ ਆਉਣ ਵਾਲੇ ਸੂਟ ਨੇ ਜੀ ਇਹ। ਇਹ ਹੈਗਾ ਜੀ ਬਲੈਕ ਕਲਰ। ਸਾਰਾ ਖੋਲ੍ਹਣ ਦੀ ਮੈਨੂੰ ਲੱਗਦਾ ਲੋੜ ਨਹੀਂ ਹੈਗੀ ਆਪਾਂ ਨੂੰ, ਇਦਾਂ ਹੀ ਤੁਹਾਨੂੰ ਆਈਡੀਆ ਹੋ ਜਾਊਗਾ। ਬਲੈਕ ਕਲਰ ਦੇ ਵਿੱਚ ਸੂਟ ਹੈਗਾ ਇਹ, ਪ੍ਰਾਈਸ 1125। ਕੁਮਕੁਮ ਪਸ਼ਮੀਨਾ ਏਕੇ ਟੈਕਸ ਦਾ, ਬਹੁਤ ਪਿਆਰਾ ਪਸ਼ਮੀਨਾ, ਐਗਜ਼ੈਕਟ ਮਸਟਰਡ ਕਲਰ। ਲਓ।
ਠੀਕ ਹੈ।
ਸਹੀ ਆ ਰਿਹਾ, ਬਿਲਕੁਲ ਐਗਜ਼ੈਕਟ ਮਸਟਰਡ ਕਲਰ। ਤੇ ਇੱਥੇ ਸਟੈਂਪ ਮਿਲੂਗੀ ਜੀ ਤੁਹਾਨੂੰ ਕੁਮਕੁਮ ਪਸ਼ਮੀਨੇ ਦੀ, ਆਪਾਂ ਚੈੱਕ ਕਰ ਲੈਣੇ ਇੱਕ ਵਾਰ। ਆ ਲਓ ਜੀ, ਕੁਮਕੁਮ ਪਸ਼ਮੀਨਾ ਕੁਮਕੁਮ ਬਾਈ ਏਕੇ ਟੈਕਸ, ਸਟੈਂਪ ਮਿਲੂਗੀ ਬਕਾਇਦਾ ਤੁਹਾਨੂੰ। ਤੇ ਬਿਲਕੁਲ ਐਗਜ਼ੈਕਟ ਮਸਟਰਡ ਕਲਰ ਦੇ ਵਿੱਚ ਸੂਟ ਆਊਗਾ, ਨਾ ਤਾਂ ਇਹ ਬਹੁਤ ਜ਼ਿਆਦਾ ਡਾਰਕ ਹੁੰਦਾ ਔਰ ਨਾ ਬਹੁਤ ਜ਼ਿਆਦਾ ਲਾਈਟ ਹੁੰਦਾ। ਠੀਕ ਹੈ ਜੀ। ਲਓ, ਪ੍ਰਾਈਸ 1125। ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣਾ, ਬੋਟਲ ਗ੍ਰੀਨ ਕਲਰ, ਬਹੁਤ ਪਿਆਰਾ ਕਲਰ। ਠੀਕ ਹੈ ਜੀ, ਔਰ ਵਰਕ ਬਹੁਤ ਹੀ ਪਿਆਰਾ, ਸਫਾਈ ਬਹੁਤ ਜ਼ਿਆਦਾ ਹੈ। ਲਓ, ਹੁਣ ਥੋੜਾ ਜਿਹਾ ਡਿਜ਼ਾਈਨ ਚੇਂਜ ਹੋਊਗਾ, ਪਸ਼ਮੀਨਾ ਸੇਮ ਰਹੂਗਾ। ਲਓ ਜੀ, ਇਹ ਵਾਲਾ ਵਰਕ ਹੋਊਗਾ ਹੁਣ ਇਹਦੇ ਤੇ। ਹੁਣ ਮੈਂ ਤੁਹਾਨੂੰ ਨੀਚੇ ਹੱਥ ਰੱਖ ਕੇ ਦਿਖਾਉਣੀ ਹੈ। ਇਹ ਆ ਲਓ, ਇਹਦੇ ਕੱਟ ਕੱਢੇ ਹੋਏ ਨੇ ਆ ਸਾਰਿਆਂ 'ਚ, ਕੱਟ ਵਰਕ ਹੋਇਆ ਹੋਇਆ ਇਸ ਤਰ੍ਹਾਂ ਕਰਕੇ, ਬਹੁਤ ਸੋਹਣਾ ਵਰਕ ਹੋਇਆ।
ਸੋਹਣਾ ਲੱਗਦਾ ਕੱਟ ਵਰਕ।
ਹੁਣ ਇਹਦਾ ਵੀ ਤੁਹਾਨੂੰ ਘੇਰਾ ਨਾਪ ਦਿੰਨੀ ਆ, ਪਰ ਮੈਨੂੰ ਇਹਦਾ ਘੇਰਾ ਜ਼ਿਆਦਾ ਨਹੀਂ ਲੱਗ ਰਿਹਾ। ਲਓ ਜੀ, ਇੰਨਾ ਘੱਟ ਵੀ ਨਹੀਂ, 22.5 ਘੇਰਾ, ਨਾਰਮਲ ਘੇਰਾ ਹੁੰਦਾ ਬਸ 21.5 22 ਘੇਰਾ। ਤੇ ਆ ਲਓ ਜੀ, ਇਹ ਹੈਗੀ ਇਹਦੀ ਬਾਜੂ। ਬਾਜੂ ਤੇ ਵੀ ਉਦਾਂ ਕੱਟ ਕੱਢੇ ਹੋਏ ਨੇ। ਬੜਾ ਪਿਆਰਾ ਲੱਗਦਾ ਜੀ ਇਹ ਸੂਟ, ਬਹੁਤ ਸੋਹਣਾ ਲੱਗਦਾ। ਮਹਿਰੂਨ ਕਲਰ ਦੇ ਵਿੱਚ ਹੈਗਾ, ਬਲੈਕਿਸ਼ ਮਹਿਰੂਨ ਕਲਰ ਹੈ, ਬਹੁਤ ਪਿਆਰਾ ਜਿਹਾ। ਜਦੋਂ ਤੁਸੀਂ ਇਹਨਾਂ ਨਾਲ ਜਦੋਂ ਟਾਈ ਐਂਡ ਡਾਈ ਦੁਪੱਟੇ ਕਰਾਉਂਗੇ ਨਾ ਜੀ ਤੁਸੀਂ, ਦੇਖਿਓ ਫਿਰ ਤੁਸੀਂ ਸੂਟ ਦੀ ਲੁੱਕ ਦੇਖਿਓ ਕਿੰਨੀ ਸੋਹਣੀ ਆਉਂਦੀ ਹੈ ਬਣ ਕੇ, ਬਾਹਲੇ ਪਿਆਰੇ ਲੱਗਦੇ ਨੇ ਫਿਰ ਇਹ।
ਸਹੀ ਹੈ, ਰੰਗ ਸਹੀ ਹੈ।
ਅਗਲਾ ਇਹਦੇ 'ਚ ਵੀ ਉਦਾਂ ਹੀ ਮਸਟਰਡ ਕਲਰ ਆ ਗਿਆ, ਇਹ ਉਹੀ ਪਸ਼ਮੀਨਾ ਹੈਗਾ, ਕੱਟ ਕੱਢੇ ਹੋਏ ਨੇ, ਪੂਰਾ ਵਧੀਆ ਸਫਾਈ ਨਾਲ ਕੱਟ ਵਰਕ ਹੋਇਆ ਵਾ। ਠੀਕ ਹੈ ਜੀ। ਤੇ ਨੀਚੇ ਆਹ ਵਾਲਾ ਨਹੀਂ ਦੇਖਿਆ ਮੈਂ, ਹਾਂ ਇੱਥੇ ਨਹੀਂ ਕੱਟ ਕੱਢੇ ਹੋਏ, ਆਹ ਵਾਲੇ ਨਹੀਂ ਕੱਢੇ ਹੋਏ। ਮੈਨੂੰ ਲੱਗਦਾ ਇਹ ਅੱਧ ਵਿਚਾਲੇ ਜਿਹੇ ਰਹਿ ਗਏ, ਧਾਗੇ ਜਿਹੇ ਹੀ ਰਹਿ ਗਏ ਇਹ।
ਹਾਂ ਹਾਂ ਹਾਂ, ਆ ਕਾਗਜ਼ ਨਾਲ ਹੀ ਹੈ।
ਇਹ ਨਿਕਲ ਜਾਣਗੇ ਬੜੇ ਈਜ਼ੀਲੀ। ਇਹ ਨਾ ਆ ਨੀਚੇ ਕਾਗਜ਼ ਜਿਹਾ ਹੀ ਲੱਗਿਆ ਹੋਇਆ, ਨਿਕਲ ਜਾਣਗੇ ਵੀ, ਬਹੁਤ ਸੋਹਣਾ ਲੱਗਣਾ ਸੂਟ।
ਹਾਂ, ਇੱਥੇ ਵੀ ਜਾਲੀ ਜੀ ਬਣਾਈ ਵੀ ਹੈ।
ਨਾਲੇ ਤੁਸੀਂ ਮੈਨੂੰ ਦੱਸਿਓ ਇਹਨਾਂ ਚੋਂ ਤੁਹਾਨੂੰ ਕਿਹੜਾ ਸੂਟ ਸਭ ਤੋਂ ਸੋਹਣਾ ਲੱਗਿਆ ਜਿਹੜਾ ਮੈਂ ਸਮਾ ਕੇ ਪਾ ਲਾਂ, ਮੈਨੂੰ ਵੀ ਸੁਜੈਸਟ ਕਰ ਦਿਓ। ਆ ਲਓ ਜੀ, ਇਹ ਹੈਗਾ ਪੈਟਰੋਲ ਕਲਰ। ਠੀਕ ਹੈ ਜੀ, ਬਹੁਤ ਹੀ ਸੋਹਣਾ ਜਿਹਾ ਕਲਰ ਤੇ ਬਹੁਤ ਜੈਨੂਅਨ ਜੀ ਪ੍ਰਾਈਸ 1125। ਨੈਕਸਟ ਦੇਖੋ, ਬੋਟਲ ਗ੍ਰੀਨ ਕਲਰ, ਏਕੇ ਟੈਕਸ ਦਾ ਪਸ਼ਮੀਨਾ ਆਊਗਾ ਜੀ। ਏਕੇ ਟੈਕਸ ਦਾ ਪਸ਼ਮੀਨਾ ਰਾਮ ਟੈਕਸ ਤੋਂ ਘੱਟ ਨਹੀਂ ਹੁੰਦਾ, ਬਹੁਤ ਖੂਬਸੂਰਤ ਪਸ਼ਮੀਨਾ ਹੁੰਦਾ ਜੀ ਇਹ।
ਨੈਕਸਟ ਹੈ ਇਹ ਵਾਲਾ ਕਲਰ, ਉਹੀ ਕਲਰ ਜਿਹੜਾ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਸੂਟ ਦਿਖਾਇਆ ਸੀ। ਨਾ ਇਹ ਵਾਈਨ ਆ, ਨਾ ਇਹ ਮਜੰਟਾ, ਤੇ ਇੱਕ ਅਲੱਗ ਜਿਹਾ ਹੀ ਕਲਰ ਹੈ ਇਹਦੇ, ਸੋਹਣਾ ਜਿਹਾ ਕਲਰ।
ਆ ਸਹੀ ਹੈ ਲੱਗਦਾ ਮੈਨੂੰ।
ਹਾਂ, ਪ੍ਰਾਈਸ 1125। ਲਓ ਜੀ, ਇਹਦੇ ਵਿੱਚ ਇੱਕ ਬਲੈਕ ਕਲਰ ਆ ਗਿਆ। ਠੀਕ ਹੈ ਜੀ, 22.5 ਘੇਰੇ ਦੇ ਸੂਟ ਨੇ ਇਹ। ਲਓ, ਇਹ ਸਾਰੇ ਸੀਗੇ 1125 ਦੀ ਰੇਂਜ ਦੇ ਸੂਟ, ਤੇ ਹੁਣ ਆਪਣੀ ਰੇਂਜ ਹੈ ਜਿਹੜੀ ਉਹ ਡਿਫਰੈਂਟ ਹੋ ਜਾਊਗੀ ਔਰ ਸੂਟਸ ਦੀ ਜਿਹੜੀ ਦਾ ਵਰਕ ਹੈਗਾ ਜਿਹੜਾ ਉਹ ਵੀ ਡਿਫਰੈਂਟ ਹੋ ਜਾਊਗਾ। ਠੀਕ ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਆਊਗਾ ਇਹ ਵੀ ਤੁਹਾਡੇ ਕੋਲੇ। ਦੇਖੋ, ਟੂ ਟੋਨ ਜਿਹਾ ਪਸ਼ਮੀਨਾ ਹੈਗਾ ਇਹ। ਲਓ, ਆ ਲਓ, ਬਲੈਕ ਐਂਡ ਮਹਿੰਦੀ the thread use ਕੀਤਾ ਹੋਇਆ, ਇਹਨੂੰ ਕਹਿੰਦੇ ਆਪਾਂ ਟੂ ਟੋਨ ਪਸ਼ਮੀਨਾ। ਠੀਕ ਹੈ ਜੀ, ਪਿਆਰਾ ਜਿਹਾ ਪਸ਼ਮੀਨਾ, ਬਹੁਤ ਸੋਹਣਾ। ਤੇ ਲਓ ਜੀ, ਉੱਪਰੋਂ ਸ਼ੁਰੂ ਕਰਦੇ ਹਾਂ ਆਪਾਂ ਦਿਖਾਉਣਾ ਤੁਹਾਨੂੰ। ਲਓ ਜੀ, ਇਹ ਵਾਲਾ ਸੂਟ ਹੈ। ਆਪਾਂ ਪਹਿਲਾਂ ਨਾਪ ਦਈਏ, ਫਿਰ ਮੈਂ ਤੁਹਾਨੂੰ ਇਹਦੀ ਸਾਰੀ ਡਿਟੇਲ ਦਿੰਨੀ ਆ। ਠੀਕ ਹੈ ਜੀ, ਇਹਦੀ ਲੈਂਥ ਚੈੱਕ ਕਰ ਲਈਏ। ਲੈਂਥ ਬਹੁਤ ਹੈ ਜੀ, 44 ਹੈ, 44, 44.5 ਤੱਕ ਜਾ ਸਕਦਾ, 45 ਤੱਕ ਜਾ ਸਕਦਾ। ਘੱਟ ਕਰਨਾ ਤਾਂ ਉੱਪਰੋਂ ਕੱਟ ਕੇ ਤੁਸੀਂ ਘੱਟ ਵੀ ਕਰ ਸਕਦੇ ਹੋ। ਠੀਕ ਹੈ ਜੀ, ਤੇ ਹੁਣ ਆਪਾਂ ਇਹਦਾ ਘੇਰਾ ਨਾਪ ਦਿੰਨੇ ਆ। ਸੂਟ ਬਹੁਤ ਜ਼ਿਆਦਾ ਪਿਆਰੇ ਨੇ ਜੀ, ਬਹੁਤ ਜ਼ਿਆਦਾ ਸੋਹਣੇ ਨੇ। ਲਓ ਜੀ, ਘੇਰਾ ਹੈਗਾ ਇਹਦਾ
22.5।
22.5 ਘੇਰਾ ਹੈਗਾ। ਠੀਕ ਹੈ, ਹੁਣ ਦੇਖੋ ਤੁਸੀਂ ਇਹਦਾ ਵਰਕ ਆ ਲਓ, ਹਾਈ ਐਂਡ ਵਰਕ ਹੈ ਇਹ, ਹਾਈ ਐਂਡ। ਲਓ, ਕਟ ਵਰਕ ਹੋਇਆ ਵਾ, ਪ੍ਰੋਪਰ ਕਟ ਵਰਕ।
ਆ ਵੀ ਪੱਤਰ ਇਹ ਨਹੀਂ।
ਨਹੀਂ, ਇਹਨਾਂ ਚੋਂ ਨਹੀਂ, ਆਹ ਕੱਲੇ ਆ ਨੇ ਨਾ ਜਿਹੜੇ ਤੁਸੀਂ ਇਹਦਾ ਸਟਾਈਲ ਦੇਖੋ ਕਿੰਨਾ ਸੋਹਣਾ ਹੈ।
ਹਾਂ, ਆਹੀ ਹੈ।
ਆਹ ਦੋਨੇ ਪਾਸੇ ਘੇਰੇ ਦੇ ਇਹ ਵਾਲੇ ਨਾ ਕੱਟ ਕੱਢੇ ਹੋਏ ਨੇ, ਜਾਲੀ ਜੀ ਬਣੀ ਹੋਈ ਹੈ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਹੁਣ ਤੁਸੀਂ ਦੇਖੋ, ਉਹ ਲੈਂਥ ਪੂਰੀ ਹੈ, ਘੇਰੇ ਦੀ ਚੌੜਾਈ ਪੂਰੀ ਹੈ ਔਰ ਸਟੱਫ ਬਹੁਤ ਸੋਹਣਾ ਹੈ।
ਮਹਿੰਦੀ ਕਲਰ ਹੈ, ਹੈਂ?
ਮਹਿੰਦੀ ਕਲਰ ਹੈ, ਇਹਦੇ ਵਿੱਚ ਥੋੜਾ ਬਲੈਕ ਦਾ ਥ੍ਰੈਡ ਹੈ ਨਾ। ਲਓ ਜੀ, ਇਹ ਹੈਗੀ ਬਾਜੂ। ਠੀਕ ਹੈ ਜੀ, ਤੇ ਪ੍ਰਾਈਸ ਹੈਗੀ ਹੈ ਇਹਦੀ 1295। ਸਟੱਫ ਜਦੋਂ ਚੇਂਜ ਹੋ ਜਾਂਦਾ ਨਹੀਂ, ਉਹਦੇ ਨਾਲ ਥੋੜੀ ਜਿਹੀ ਪ੍ਰਾਈਸ ਦਾ ਵੀ ਫਰਕ ਪੈ ਜਾਂਦਾ ਔਰ ਵਰਕ ਦਾ ਵੀ ਹੁੰਦਾ ਹੈ ਨਾ।
ਇਹ ਚ ਰੰਗ ਸਹੀ ਨਹੀਂ ਆਇਆ।
ਹੋਰ ਕਿਹੜਾ ਆਇਆ? ਆਹੀ ਹੈ, ਆਹੀ ਹੈ। ਇਹ ਮਹਿੰਦੀ ਕਲਰ ਹੈ ਜੀ, ਵਿੱਚ ਇਹਦੇ ਬਲੈਕ ਦਾ ਨਾਲ ਨਾਲ ਥ੍ਰੈਡ ਹੋਣ ਕਰਕੇ ਨਾ।
ਬਸ ਇੱਥੇ ਠੀਕ ਆ ਆਹ।
ਹਾਂ,
ਇੱਥੇ ਵੇਖ ਲੈਣਾ, ਆਹ ਰੰਗ ਠੀਕ ਆ।
ਠੀਕ ਹੈ। ਇਹ ਹੈਗਾ 1295 ਦਾ ਸੂਟ। ਅਗਲਾ ਕਲਰ ਲਓ ਜੀ, ਡਾਰਕ ਰਸਟ ਕਲਰ, ਬਹੁਤ ਸੋਹਣਾ ਕਲਰ। ਤੁਸੀਂ ਇਹਦਾ ਵੀ ਵਰਕ ਦੇਖੋ, ਵਰਕ ਦੇ ਕਲਰ ਜੱਜਮੈਂਟ ਹੋ ਜਾਂਦੀ ਹੁੰਦੀ ਹੈ ਫਿਰ। ਠੀਕ ਹੈ ਜੀ, ਇਹਦੇ 'ਚ ਵੀ ਡਬਲ ਥ੍ਰੈਡ ਹੈ, ਬਲੈਕ ਐਂਡ ਰਸਟ। 1295 the suit ਹੈ। ਅਗਲਾ ਦੇਖੋ ਮਹਿਰੂਨ, ਮਹਿਰੂਨ ਦੇ ਵਿੱਚ ਬਲੈਕ ਐਂਡ ਮਹਿਰੂਨ, ਬੜਾ ਪਿਆਰਾ ਲੱਗਦਾ ਸੂਟ। ਇਸ ਤਰ੍ਹਾਂ ਦੇ ਨਾ ਜਿਹੜੇ ਡਬਲ ਸ਼ੇਡ ਜਿਹੇ ਸੂਟ ਹੁੰਦੇ ਨੇ, ਸੋਹਣੇ ਹੀ ਲੱਗਦੇ ਹੁੰਦੇ ਆ। ਠੀਕ ਹੈ, ਨੈਕਸਟ ਹੈ ਜੀ ਇਹਦੇ ਵਿੱਚ ਇਹ ਹੈਗਾ ਮੌਬ ਜਿਹਾ ਸ਼ੇਡ ਹੈ। ਲਓ, ਤੇ ਇਹਦੇ ਵਿੱਚ ਵੀ ਬਲੈਕ ਆ ਦੇਖੋ। ਠੀਕ ਹੈ ਜੀ, ਬੜਾ ਪਿਆਰਾ ਹੈ।
ਤਾਂ ਪੇਟਾ ਹੈ ਬਲੈਕ।
ਤਾਣਾ ਪੇਟਾ।
ਪੇਟਾ ਬਲੈਕ ਹੈ ਪਾਇਆ ਵਾ, ਤਾਣਾ ਇਹਦਾ ਪਾਇਆ।
ਠੀਕ ਹੈ, 1295। ਲਓ ਜੀ, ਅਗਲਾ ਮਜੰਟਾ ਕਲਰ, ਪਰ ਇਹਦੇ ਵਿੱਚ ਥੋੜਾ ਬਲੈਕ ਦਾ ਥ੍ਰੈਡ ਆ ਗਿਆ ਨਾ ਵਿੱਚ। ਆਹ ਲਓ ਜੀ, ਇਹ ਵਾਲਾ ਆਈਡੀਆ ਲੈ ਲਓ। 1295 ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊ। ਲਓ ਜੀ, ਵਾਈਨ ਸ਼ੇਡ, ਲਾਈਟ ਜਿਹਾ ਵਾਈਨ ਸ਼ੇਡ, ਬਹੁਤ ਪਿਆਰਾ ਜਿਹਾ ਕਲਰ। ਤਾਂ ਕੋਈ ਵੀ ਐਦਾਂ ਨਹੀਂ ਹੈਗਾ ਕਿ ਸੋਹਣਾ ਨਹੀਂ ਆ ਕਲਰ, ਐਦਾਂ ਤਾਂ ਕੋਈ ਹੈ ਹੀ ਨਹੀਂ। ਕਲਰ ਸਾਰੇ ਬੜੇ ਪਿਆਰੇ ਪਿਆਰੇ ਕਲਰ ਨੇ, ਬਾਕੀ ਸਭ ਦੀ ਆਪਣੀ ਆਪਣੀ ਲਾਈਕਿੰਗ ਹੁੰਦੀ ਹੈ। ਇਹ 1295 ਦੇ ਸੂਟ ਹੈ। ਲਓ ਜੀ, ਆਹ ਦੇਖ ਲਓ, ਬਰਾਊਨ ਜਿਹਾ ਕਲਰ ਹੈ, ਡਿਫਰੈਂਟ ਜਿਹਾ ਹੀ ਕਲਰ ਹੈਗਾ ਇਹ ਥੋੜਾ ਜਿਹਾ ਬਰਾਊਨ ਸ਼ੇਡ ਦੇ ਵਿੱਚ।
ਕੈਮਰਾ ਦੱਸ ਹੀ ਨਹੀਂ ਰਿਹਾ ਸਹੀ।
ਕਿਉਂ, ਕੀ ਦੱਸਦਾ ਕੈਮਰਾ? ਹਾਂ, ਸਹੀ ਦੱਸਦਾ ਜੀ ਕੈਮਰਾ।
ਇੱਥੇ ਸਹੀ ਹੈ, ਦੂਰੋਂ ਨਹੀਂ ਸਹੀ।
ਅੱਛਾ, ਚਲੋ ਨੇੜਿਓਂ ਦੇਖ ਲਓ। ਕਈ ਕਲਰ ਦੂਰੋਂ ਸਹੀ ਆਉਂਦੇ ਆ, ਕਈ ਨੇੜਿਓਂ ਸਹੀ ਆਉਂਦੇ ਆ। 1295 ਚ ਆ ਜਾਊਗਾ। ਅਗਲਾ ਦੇਖੋ, ਮਸਟਰਡ ਜਿਹਾ ਕਲਰ ਹੈ ਇਹ, ਡਾਰਕ ਮਸਟਰਡ ਕਲਰ ਹੈ। ਲਓ ਜੀ, ਇਹ ਆਹ ਲਓ, ਠੀਕ ਹੈ। ਆਹ ਲਓ ਜੀ, ਇਹ ਉਦੋਂ ਸੋਹਣਾ। ਇਹ ਕਲਰ ਮੈਨੂੰ ਦੱਸਣਾ ਜਿਹਾ ਨਹੀਂ ਆ ਰਿਹਾ, ਆਹ ਵਾਲਾ ਕਲਰ ਹੈ ਇਹ, ਸਹੀ ਆ ਰਿਹਾ।
ਇੱਥੇ ਸਹੀ ਹੈ, ਇੱਥੇ ਕੁ ਜੇ ਸਹੀ ਹੈ ਬਸ।
ਦੇਖ ਲਓ ਜੀ ਤੁਸੀਂ ਇਹ ਕਿਹੜਾ ਕਲਰ ਹੈਗਾ, ਮਿਕਸ ਜਿਹਾ ਹੀ ਹੈ, ਸਮਝ ਹੀ ਨਹੀਂ ਆ ਰਹੀ ਮੈਨੂੰ, ਇਹ ਦੱਸਣਾ ਨਹੀਂ ਆ ਰਿਹਾ। ਲਓ ਲਓ ਜੀ, ਲਾਸਟ ਕਲਰ ਦਿਖਾਉਂਗੀ।
ਇੱਥੇ ਸਹੀ ਹੈ, ਲੈ ਆ ਪਿਆ ਨਾ, ਐ ਸਹੀ ਹੈ।
ਚਲੋ ਆ ਲਓ ਜੀ, ਇਹ ਵੀ ਕਲਰ ਬਹੁਤ ਸੋਹਣਾ ਹੈ। ਠੀਕ ਹੈ, ਸਹੀ ਆ ਰਿਹਾ।
ਹਾਂ, ਸਹੀ ਹੈ, ਸਹੀ ਹੈ।
ਚਲੋ ਠੀਕ ਹੈ ਜੀ, ਫਟਾਫਟ ਚੱਕਣ ਦੀ ਕਰਿਓ, ਬਾਹਲੀ ਟੈਨਸ਼ਨ ਨਾ ਲਿਓ ਕਿ ਉਹ ਲੈ ਲਈਏ ਉਹ ਲੈ ਲਈਏ, ਜਿਹੜਾ ਮਿਲਦਾ ਉਹੀ ਲੈ ਲਿਓ, ਸਾਰੇ ਸਿਰੇ ਹੀ ਨੇ। ਲਓ ਜੀ, ਅਗਲਾ ਸੂਟ ਦੇਖੋ, ਬੜਾ ਸੋਹਣਾ ਕਲਰ ਹੈ, ਕੁਮਕੁਮ ਪਸ਼ਮੀਨਾ ਜੀ। ਹਾਂ, ਕੁਮਕੁਮ ਪਸ਼ਮੀਨਾ ਬਾਈ ਏਕੇ ਟੈਕਸ। ਆ ਲਓ, ਇਹ ਕਲਰ ਪਹਿਲਾਂ ਵੀ ਆ ਚੁੱਕੇ ਤੁਹਾਡੇ ਕੋਲੇ। ਇਹ ਹੈਗਾ ਨੈਕ ਦਾ ਵਰਕ। ਵਰਕ ਬਹੁਤ ਜ਼ਿਆਦਾ ਸੋਹਣਾ ਹੈ, ਨੇੜੇ ਕਰਕੇ ਦਿਖਾ ਦੇ, ਬਹੁਤ ਪਿਆਰਾ ਵਰਕ ਹੈ। ਠੀਕ ਹੈ ਜੀ। ਤੇ ਇਹ ਹੈਗਾ ਜੀ ਘੇਰੇ ਦਾ ਵਰਕ, ਨਾਪ ਕੇ ਦੱਸ ਦਿੰਨੀ ਆ।
ਰੰਗ ਇੱਥੇ ਸਹੀ ਆ।
ਅੱਛਾ, 22 ਘੇਰਾ ਜੀ, ਲੈਂਥ ਵੇਖੋ, ਪੌਣੇ ਕੁ 43, 43 ਮੰਨ ਕੇ ਚੱਲੋ ਲੈਂਥ ਹੈਗੀ ਹੈ। ਠੀਕ ਹੈ, ਜੇ ਤੁਸੀਂ ਘੱਟ ਕਰਨੀ ਹੈ ਨਾ, ਅੱਜ ਕੱਲ੍ਹ ਬੜੇ ਤਰੀਕੇ ਨੇ ਜੀ ਘੱਟ ਕਰਨ ਦੇ। ਘੱਟ ਕਰਨੀ ਹੈ ਨਾ, ਇੱਥੇ ਮਾਰੋ ਕੱਟ, ਲੇਸ ਇਨਸਰਟ ਕਰਾ ਲਓ ਇਹਦੇ ਵਿੱਚ, ਨਾਲੇ ਡਿਜ਼ਾਈਨ ਹੋ ਜਾਂਦਾ, ਨਾਲੇ ਸੂਟ ਦੀ ਲੈਂਥ ਪੂਰੀ ਹੋ ਜਾਂਦੀ ਹੈ। ਲਓ ਬਾਜੂ, ਠੀਕ ਹੈ ਜੀ। ਇਹ ਸੂਟ ਵੀ 1125 ਦੇ ਵਿੱਚ ਆ ਜਾਊਗਾ। ਬੜਾ ਸੋਹਣਾ ਪਸ਼ਮੀਨਾ, ਵਰਕ ਬਿਲਕੁਲ ਹਟਵਾਂ, ਡਿਫਰੈਂਟ ਵਰਕ ਹੈ ਬਿਲਕੁਲ। ਇਹਦੇ ਨਾਲ ਜਦੋਂ ਤੁਸੀਂ ਟਾਈ ਡਾਈ ਦੁਪੱਟਾ ਕਰਾਓਗੇ ਨਾ ਇਹ ਸੂਟ ਦਾ, ਫਿਰ ਬਸ ਇਹਦੀ ਤਾਂ ਫਿਰ ਦੇਖਿਆ ਹੀ ਲੁੱਕ ਬਣਨੀ ਹੈ। ਅਗਲਾ ਦੇਖੋ, ਲਓ ਸਿਰਾ, ਅੱਜ ਕਸਰਾਂ ਹੀ ਕੱਢਤੀਆਂ, ਕੋਈ ਭੈਣ ਰਹਿ ਨਾ ਜਾਵੇ। ਅੱਗੇ ਵੀਡੀਓ ਛੋਟੀ ਰਹਿ ਗਈ ਸੀ ਆਪਣੀ ਔਰ ਭੈਣਾਂ ਨਿਰਾਸ਼ ਹੋਈਆਂ ਸੀ ਬਹੁਤ ਪਹਿਲਾਂ।
ਹੂੰ।
ਲਓ, ਠੀਕ ਹੈ ਜੀ, ਬਲੈਕ ਕਲਰ ਦੇ ਵਿੱਚ ਹੈ, ਏਕੇ ਟੈਕਸ ਦਾ ਪਸ਼ਮੀਨਾ ਰਹੂਗਾ। ਲਓ, ਠੀਕ ਹੈ, ਸੇਮ ਵਰਕ ਆਊਗਾ ਬਾਜੂ ਤੇ। ਉਹ ਖਾਸਾ ਵਰਕ ਹੈ, ਮੈਂ ਤਾਂ ਕਿਹਾ ਕਿਤੇ ਲਾਈਨ ਜੀ ਹੈ।
ਦਿਖਾਇਆ ਨਹੀਂ ਦੂਜਾ ਤਾਂ।
ਹਾਂ, ਇੰਨਾ ਇੰਨਾ ਵਰਕ ਆਊਗਾ ਜੀ, ਕਾਫੀ ਹੈ। ਲਓ ਜੀ, ਬਹੁਤ ਪਿਆਰੇ ਸੂਟ ਹੈ, ਚੱਕਣ ਦੀ ਕਰਿਓ ਫਟਾਫਟ, ਇੱਕ ਨਾ ਮਿਲੇ ਦੂਜੇ ਤੇ ਖਿਸਕ ਜਿਓ। ਇਹ ਤਾਂ ਨਾ ਜੀ ਜਦੋਂ ਅਸੀਂ ਬਣਾ ਕੇ ਪਾਉਣੇ ਆ ਨਾ ਸੂਟ, ਉਦੋਂ ਫਿਰ ਪਤਾ ਲੱਗਦਾ। ਜਿਹੜਾ ਮਰਜ਼ੀ ਬਣਾ ਕੇ ਪਾ ਲਓ ਔਰ ਦੁਪੱਟੇ ਕਰਾਓ ਉਹਦੇ ਟਾਈ ਡਾਈ ਇਹਨਾਂ ਨਾਲ, ਜਿਹੜਾ ਮਰਜ਼ੀ ਬਣਾ ਕੇ ਪਾ ਲਿਓ, ਸਿਰਾ ਹੀ ਲੱਗੂਗਾ। ਆਹ ਲਓ ਪੈਟਰੋਲ ਕਲਰ, ਲਓ ਜੀ, ਇਹ ਹੈਗਾ ਗਲਾ, ਲਓ ਨੈਕ, ਇਹ ਹੈਗਾ ਜੀ ਇਹਦਾ ਘੇਰਾ। ਠੀਕ ਹੈ, ਅਗਲਾ ਦੇਖੋ, ਲਓ ਜੀ, ਇਦਾਂ ਹੀ ਆ ਸਾਰਾ ਘੇਰਾ ਵੀ ਇਸ ਤਰ੍ਹਾਂ ਹੀ ਆਊਗਾ, ਚੈੱਕ ਕਰ ਲਓ ਤੁਸੀਂ। ਕਲਰ ਵੈਸੇ ਦੇਖਣੇ ਆ ਤੁਸੀਂ, ਹੋਰ ਤਾਂ ਇਹਦੇ ਚ ਹੁਣ ਕੀ ਦੇਖਣਾ।
ਕਲਰ ਤਾਂ ਦੇ
ਆਹ ਲਓ ਕਲਰ ਵੀ ਦੇਖ ਲਓ। ਇਹ ਹੈਗਾ ਘੇਰਾ, ਵਰਕ ਪੂਰਾ ਗੱਡਵਾਂ, ਵਰਕ ਦੀ ਜਮਾ ਚਿੰਤਾ ਨਾ ਕਰਿਓ, ਵਰਕ ਬਹੁਤ ਸੋਹਣਾ ਔਰ ਡਿਜ਼ਾਈਨਿੰਗ ਵੀ ਬਿਲਕੁਲ ਡਿਫਰੈਂਟ ਹੈ ਇਹਦੀ। ਵੈਸੇ ਤਾਂ ਸਾਰਿਆਂ ਦੀ ਅਲੱਗ-ਅਲੱਗ ਡਿਜ਼ਾਈਨਿੰਗ ਹੀ ਹੈ, ਸੋਹਣੀ ਡਿਜ਼ਾਈਨਿੰਗ ਹੈ। 1125 ਦੇ ਵਿੱਚ ਆ ਜਾਊਗਾ।
ਲਓ ਜੀ, ਇਹ ਹੈਗਾ ਮਸਟਰਡ ਕਲਰ, ਇਹ ਵਾਲਾ। ਠੀਕ ਹੈ ਜੀ, ਇੱਥੋਂ ਤੁਹਾਡੇ ਗਲੇ ਨਿਕਲਣੇ, ਮੈਂ ਤੁਹਾਨੂੰ ਆਈਡੀਆ ਦੇ ਦੇਣੀ ਹੈ ਥੋੜਾ ਜਿਹਾ। ਇਹ ਆ ਲਓ, ਇੱਥੋਂ ਤੁਹਾਡਾ ਗਲਾ ਨਿਕਲਣਾ ਹੈ, ਠੀਕ ਹੈ। ਤੇ ਉਹਦੇ ਨੀਚੇ ਨੀਚੇ ਤੁਹਾਨੂੰ ਆ ਬੂਟੀ ਦਿੱਤੀ ਹੋਈ ਹੈ ਨਾਲ, ਇਹ ਜਰੀ ਦਾ ਵਰਕ ਹੋਇਆ ਹੋਇਆ ਆ, ਤੁਹਾਡੇ ਮੋਢਿਆਂ ਤੱਕ ਜਾਊਗਾ, ਇੱਥੋਂ ਤੁਹਾਡਾ ਗਲਾ ਨਿਕਲੂਗਾ। ਚੌਰਸ ਕਰ ਲਿਓ, ਗਲਾਸ ਗਲਾ ਕਰ ਲਿਓ, ਜਿਹੜਾ ਮਰਜ਼ੀ ਕਰ ਲਿਓ, ਠੀਕ ਹੈ ਜੀ। ਅਗਰ ਤੁਸੀਂ ਲੈਂਥ ਵਧਾਉਣੀ ਹੈ ਤਾਂ ਬੇਸ਼ੱਕ ਦੀ ਇੱਥੋਂ ਗਲਾ ਕੱਢ ਲਿਓ ਉੱਪਰੋਂ, ਤੇ ਇਹ ਤੁਹਾਡੇ ਨੀਚੇ ਆ ਜਾਊਗਾ ਨੈਕ ਦੇ। ਬੜੇ ਆਈਡੀਆ ਹੈਗੇ ਨੇ ਜੀ, ਜਿਵੇਂ ਮਰਜ਼ੀ ਕਰੀ ਚੱਲੋ। ਅੱਜ ਕੱਲ੍ਹ ਸੂਟਾਂ ਦੀ ਲੈਂਥ ਵਧਾਉਣੀ ਘਟਾਉਣੀ ਕੋਈ ਔਖਾ ਕੰਮ ਨਹੀਂ ਹੈ। ਜੋ ਵੀ ਮਰਜ਼ੀ ਪੁੱਠੀਆਂ ਸਿੱਧੀਆਂ ਲੇਸਾਂ ਲਾਈ ਜਾਓ ਤੁਸੀਂ, ਉਹੀ ਰਿਵਾਜ ਹੈ ਬਸ। ਲਓ ਜੀ, ਮਹਿਰੂਨ ਕਲਰ ਆ ਲਓ, ਠੀਕ ਹੈ ਜੀ। ਲਓ ਜੀ, ਇੱਕ ਆਈਡੀਆ ਮੈਨੂੰ ਵੀ ਦੇ ਦਿਓ ਹੁਣ, ਸਾਰੇ ਸੂਟਾਂ ਦੇ ਵਿੱਚੋਂ ਮੈਂ ਕਿਹੜਾ ਸੂਟ ਬਣਾ ਕੇ ਪਾਵਾਂ ਜਿਹੜਾ ਤੁਹਾਨੂੰ ਪਸੰਦ ਆਇਆ। ਪਰ ਜਿਹੜਾ ਤੁਹਾਨੂੰ ਪਸੰਦ ਹੋਊਗਾ ਤਾਂ ਤੁਸੀਂ ਲੈ ਲਓਗੇ, ਮੇਰੇ ਲਈ ਵੀ ਚੂਜ਼ ਕਰਕੇ ਜ਼ਰੂਰ ਦੱਸਿਓ, ਕਿਉਂਕਿ ਮੈਂ ਬਹੁਤ ਜ਼ਿਆਦਾ ਕਨਫਿਊਜ਼ਡ ਹਾਂ। ਠੀਕ ਹੈ ਜੀ, ਚਲੋ ਸ਼ਰਨਜੀਤ ਭੈਣ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਸ਼ਰਨਜੀਤ ਭੈਣ ਜਿਨ੍ਹਾਂ ਨੇ ਸੂਟ ਲਿਆ ਸੀ, ਐਡਰੈਸ ਦਾ ਪਤਾ ਨਹੀਂ ਲੱਗ ਰਿਹਾ, ਉਹ ਭੈਣ ਕੈਨੇਡਾ ਤੋਂ ਨੇ, ਨਾਲੇ ਤਾਂ ਇੱਕ ਸੂਟ ਹੋਰ ਲੈ ਲੈਣ, ਨਾਲੇ ਸਾਨੂੰ ਆਪਣਾ ਐਡਰੈਸ ਦੁਬਾਰਾ ਭੇਜ ਦੇਣ। ਤੇ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ। ਫਿਰ ਮਿਲਾਂਗੇ ਆਪਾਂ ਹੋਰ ਇਸ ਤੋਂ ਵੀ ਵਧੀਆ ਵੀਡੀਓ ਲੈ ਕੇ। ਤੁਸੀਂ ਇਸ ਚੱਕਰ 'ਚ ਨਾ ਰਹਿ ਜਾਓ ਕਿ ਇਸ ਤੋਂ ਵਧੀਆ ਵੀਡੀਓ ਆਊਗੀ ਤੇ ਫਿਰ ਲਵਾਂਗੇ, ਇਹਦੇ 'ਚੋਂ ਲੈ ਲਓ। ਚਲੋ ਫਿਰ ਮਿਲਦੇ ਹਾਂ ਜੀ ਵਧੀਆ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।